ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਆਪਾਂ ਹੋ ਗਏ ਆ ਨਹਾ ਕੇ ਰੈਡੀ ਹੁੰਨੇ ਆ, ਕਿਉਂਕਿ ਆਪਾਂ ਜਾਣਾ ਏ ਬਾਬਾ ਦੀਪ ਸਿੰਘ ਦਾ ਚੁਪਹਿਰਾ ਲਾਉਣ। ਆਪਣੇ ਗੁਰਦੁਆਰਾ ਸਾਹਿਬ ਹੁੰਦਾ ਏ ਹਰ ਸੰਡੇ ਨੂੰ, ਤੇ ਉਹਦੇ ਲਈ ਆਪਾਂ ਪ੍ਰਸ਼ਾਦਾ ਰੈਡੀ ਕਰਨਾ ਏ। ਹੁਣ ਆਪਾਂ ਚੱਲਦੇ ਆਪਣੀ ਸਹੇਲੀਆਂ ਦੇ ਘਰੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਮਦਰਸ ਡੇ, ਸਾਰੀਆਂ ਮਾਵਾਂ ਨੂੰ ਹੈਪੀ ਮਦਰਸ ਡੇ, ਤੇ ਸਾਰੀਆਂ ਮਾਵਾਂ ਖੁਸ਼ ਰਹਿਣ। ਮੇਰੀ ਵੀ ਜਿੱਥੇ ਆ ਮਾਂ ਮੇਰੀ ਖੁਸ਼ ਰਹੇ, ਉਹਨੂੰ ਵੀ ਹੈਪੀ ਮਦਰਸ ਡੇ, ਸਾਰੀਆਂ ਮਾਵਾਂ ਨੂੰ ਮਦਰਸ ਡੇ। ਤੇ ਹੁਣ ਆਪਾਂ ਹੋ ਜਾਈਏ ਰੈਡੀ ਤੇ ਤੁਹਾਨੂੰ ਦੇਖਦੇ ਆ ਪ੍ਰਸ਼ਾਦਾ ਬਣਾਉਂਦੇ, ਤੁਹਾਨੂੰ ਦਿਖਾਉਂਦੇ ਆ। ਫਟਾਫਟ ਕੰਮ ਨਿਬੇੜਿਆ, ਕੇਸੀ ਨਹਾ ਲਏ ਆ ਆਪਾਂ, ਕਿਉਂਕਿ ਅੱਜ ਸੰਡੇ ਦਾ ਦਿਨ ਵੀ ਸੰਡੇ ਦਾ, ਤੇ ਬਾਕੀ ਅੱਜ ਬਾਬਾ ਜੀ ਦਾ ਦਿਨ ਆ ਹਨਾ, ਬਾਬਾ ਦੀਪ ਸਿੰਘ ਜੀ ਦਾ, ਤੇ ਚੁਪਹਿਰਾ ਲਾਉਣ ਚੱਲੇ ਆ। ਤੇ ਉੱਥੇ ਹੁਣ ਤੁਹਾਨੂੰ ਪ੍ਰਸ਼ਾਦਾ ਬਣਾਉਂਦੇ ਦਿਖਾਉਂਦੇ ਆ, ਜੇ ਥੋੜੀ ਜਿਹੀ ਕਲਿੱਪ ਲੈ ਹੋਈ ਤਾਂ ਜ਼ਰੂਰ ਦਿਖਾਵਾਂਗੇ, ਠੀਕ ਆ। ਤੇ ਚਲੋ ਠੀਕ ਆ ਜੀ, ਕਰਦੇ ਆ ਆਪਾਂ ਇਸ ਨਾਲ ਆਪਣੇ ਅੱਜ ਦਾ ਵਲੌਗ ਦਾ ਸਟਾਰਟਿੰਗ। ਲਓ ਜੀ, ਆਪਾਂ ਹੁਣ ਪ੍ਰਸ਼ਾਦਾ ਬਣਾ ਕੇ ਆ ਗਏ ਆ, ਕੜ੍ਹੀ ਤੇ ਚੌਲ ਬਣਾਏ ਆਏ ਆ। ਤੇ ਹੁਣ ਆਪਾਂ ਵਾਲ ਸੁਕਾਉਣ ਵਾਲੇ ਸੀ, ਥੋੜੇ ਜਿਹੇ ਵਾਲ ਸਿੱਧੇ ਕਰ ਲਈਏ, ਤੇ ਫਿਰ ਉਦੋਂ ਬਾਅਦ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇਖਦੇ ਆ। ਇੱਧਰ ਤਾਂ ਮੈਥੋਂ ਕਲਿੱਪ ਲੈ ਨਹੀਂ ਹੋਈਗੀ, ਕਿਉਂਕਿ ਫਿਰ ਪ੍ਰਸ਼ਾਦਾ ਆਪਣਾ ਲੇਟ ਹੁੰਦਾ ਸੀਗਾ। ਜਲਦੀ ਜਲਦੀ ਉਹਦੀ ਤਿਆਰੀ ਕਰਕੇ ਆਏ ਆ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। 11:30 ਹੋ ਚੁੱਕੇ ਆ ਤੇ 12 ਵਜੇ ਨੂੰ ਪਾਠ ਸ਼ੁਰੂ ਹੋ ਜਾਊਗਾ। ਤੇ ਬਸ ਹੁਣ ਆਪਾਂ ਟਰਾਲੀ ਲੱਗੀ ਹੋਈ ਹੈ ਤੇ ਬਸ ਬਹਿੰਦੇ ਆ, ਆਉਣ ਦੀਆਂ ਮੇਰੀਆਂ ਭੈਣਾਂ, ਤੇ ਬਸ ਬਹਿੰਦੇ ਆ ਅਸੀਂ। ਤੇ ਚੱਲ ਮਿਲਦੇ ਆ ਤੁਹਾਨੂੰ ਹੁਣ ਗੁਰਦੁਆਰੇ। ਜੇ ਕਲਿੱਪ ਲੈ ਹੋਈ ਤਾਂ ਜ਼ਰੂਰ ਐਡ ਕਰੂੰਗੀ ਮੈਂ, ਠੀਕ ਆ ਜੀ। ਤੇ ਬਾਕੀ ਗੱਲਬਾਤ ਆਪਾਂ ਆ ਕੇ ਕਰਦੇ ਆਂ, ਜੇ ਉੱਥੋਂ ਜਾ ਆਈਏ ਫਿਰ ਆ ਕੇ ਕਰਦੇ ਆਂ ਆਪਾਂ। 4 ਵਜੇ ਸਮਾਪਤੀ, 4 ਵਜੇ ਹੁੰਦੀ ਆ, ਉਸ ਤੋਂ ਬਾਅਦ ਆ ਕੇ ਗੱਲਬਾਤ ਕਰਦੇ ਆਂ ਤੁਹਾਡੇ ਨਾਲ, ਠੀਕ ਆ ਜੀ।
ਹੁਕਮੀ ਹੁਕਮ ਚਲਾਏ ਰਾਹੋ।
ਨਾਨਕ ਵਿਗਸੈ ਬੇਪਰਵਾਹ।
ਸਾਚਾ ਸਾਹਿਬ ਸਾਚ ਨਾਇ।
ਭਾਖਿਆ ਭਉ ਪਾਰ।
ਆਖੈ ਮੰਗੈ ਦੇ ਦੇ।
ਦਾਤ ਕਰੇ ਦਾਤਾਰ।
ਕੇਤੇ ਅੱਗੇ ਰਖੀਐ।
ਜਿਸ ਦਿਸੈ ਦਰਬਾਰ।
ਮੂੰਹ ਮੰਗੇ ਬੋਲਣ ਬੋਲੀਐ।
ਜਿਸ ਸੰਤਰੇ ਪਿਆਰ।
ਵਾਹਿਗੁਰੂ।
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 ਵਾਹਿਗੁਰੂ। ਤੇਰੈ ਕਿਛ ਕਾਮ।
ਸਤਿਨਾਮ।
ਰੂਪ ਵੰਤ ਹੋਏ ਨਾਹੀ ਮੋਹੈ।
ਜੋ ਸਗਲ ਘਟ ਸੋਇ।
ਧਨਵੰਤਾ ਹੋਏ ਕਿਆ ਕੋ ਗਰਬੈ। ਅਤਿ ਸੂਰਾ ਜੇ ਕਹੂੰ ਕਹਾਵੈ। ਜਿਸ ਗੁਰ ਪ੍ਰਸਾਦ ਤੁਟੈ ਹਉ ਰੋਗ।
ਨਾਨਕ ਸੋ ਜਨ ਸਦਾ ਅਰੋਗ।
ਦੁਖ ਸੁਖ ਪ੍ਰਭ ਸੰਗ।
ਲਬ ਡਰਿਓ ਰਸ
ਰਾਮ ਨਾਮ ਜਪ ਹਿਰਦੇ ਮਾਹੇ। ਜਿਸ ਪੱਥਰ ਕੋ ਲੈਨ ਧੁਆਇਆ। ਤਨ ਠਾਨ ਲੇਹੁ ਮਨ।
ਲਓ ਜੀ, ਮੀਂਹ ਫੇਰ ਪੈ ਗਿਆ, ਆਪਣੇ ਮੌਸਮ ਖਰਾਬ। ਹੁਣ ਇੱਧਰ ਧੁੱਪ, ਇੱਧਰ ਦੇਖੋ ਗਲੀਆਂ ਦੇ ਵਿੱਚ ਟੋਹੇ, ਟੋਹਿਆਂ ਦੇ ਵਿੱਚ ਪਾਣੀ। ਦੇਖੋ ਕੀ ਹਾਲ ਬਣ ਜਾਂਦਾ ਸਾਡੇ ਮੀਂਹ ਆਏ ਤੋਂ ਬਾਅਦ ਗਲੀ ਦਾ। ਇਹ ਕੋਈ ਗਲੀ ਨਹੀਂ ਸਾਡੀ ਬਣਦੀ ਪਈ, ਸਰਕਾਰ ਸਾਡੀ ਸੁੱਤੀ ਪਈ ਆ, ਇਹ ਗਲੀ ਨਹੀਂ ਬਣਾ ਸਕਦੀ, ਲੋਕ ਵੀ ਸੁੱਤੇ ਹੋਏ ਆ। ਲਓ ਜੀ, ਤੇ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਤੋਂ ਵਾਪਸ। ਤੇ ਗੁਰਦੁਆਰਾ ਸਾਹਿਬ ਜਦੋਂ ਚੁਪਹਿਰਾ ਸਾਹਿਬ ਦੀ ਸਮਾਪਤੀ ਹੋਈ, ਅਰਦਾਸ ਹੋਈ ਗੁਰਦੁਆਰਾ ਸਾਹਿਬ ਦੇਗ ਵਰਤੀ, ਜਦ ਨੂੰ ਮੀਂਹ ਬਹੁਤ ਜ਼ਿਆਦਾ ਲੈ ਪਿਆ ਸੀ। ਬਹੁਤ ਪਤਾ ਨਹੀਂ ਕਿਹੜੇ ਕਿਹੜੇ ਥਾਈਂ ਮੀਂਹ ਪਿਆ ਹੋਊਗਾ, ਪਰ ਆਪਣੇ ਕਮਾਲਪੁਰੇ ਤਾਂ ਮੈਂ ਕਹਿੰਦੀ 4 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਬੁਰੇ ਹਾਲ ਹੋ ਜਾਂਦੇ ਰੋਜ਼ ਹੀ, ਲਸ਼ਕਦਾ ਗੜਕਦਾ ਬੁਰਾ ਹਾਲ। ਮਸਾਂ ਅਸੀਂ ਮੀਂਹ ਦੇ ਵਿੱਚ ਆਏ ਆ ਤੇ ਮੀਂਹ 'ਚ ਭਿੱਜ ਜਾਣਾ ਸੀ ਅਸੀਂ ਤਾਂ। ਹੁਣ ਵੇਖੋ ਬਾਹਰ ਦਾ ਮੌਸਮ ਕਿੰਨਾ ਸੋਹਣਾ, ਠੰਡਾ ਠੰਡਾ ਮੌਸਮ ਹੋਇਆ ਪਿਆ ਏ, ਬਹੁਤ ਵਧੀਆ ਲੱਗਦਾ ਏ ਮੌਸਮ ਤੇ ਹਵਾ ਚੱਲਦੀ ਆ। ਤੇ ਹੁਣ ਦੇਖਦੇ ਆ ਕੀ ਕਰਦੇ ਆ ਇਸ ਤੋਂ ਬਾਅਦ। ਦਾਲ ਸਬਜ਼ੀ ਬਣੀ ਪਈ ਆ, ਬਸ ਰੋਟੀ ਪਕਾਉਂਦੇ ਆ, ਥੋੜੀਆਂ ਜਿਹੀਆਂ ਰੋਟੀਆਂ ਲਾ ਲਾਂਗੇ। ਅੱਜ ਉੱਥੇ ਕੜੀ ਚੌਲ ਦਾ ਲੰਗਰ ਸੀਗਾ, ਜਿਹੜਾ ਆਪਾਂ ਪ੍ਰਸ਼ਾਦਾ ਤਿਆਰ ਕੀਤਾ ਸੀ, ਲੰਗਰ ਤਿਆਰ ਕੀਤਾ ਸੀ। ਤੇ ਹੁਣ ਉਹ ਏਕਮ ਦੁੱਧ ਲੈ ਕੇ ਆਉਂਦਾ ਵਾ, ਦੁੱਧ ਦੁੱਧ ਨੂੰ ਵਾਲੇ ਦਿੰਦੇ ਆ, ਕੰਮ ਧੰਦੇ ਕਰਦੇ ਆ ਤੇ ਮਿਲਦੇ ਆ ਤੁਹਾਨੂੰ, ਵੇਖਦੇ ਆ ਕੋਈ ਗਾਹਾਂ ਹੋਇਆ ਤਾਂ, ਜੇ ਮਾੜਾ ਮੋਟਾ ਕੁਛ ਹੋਰ ਕਰਨਾ ਹੋਇਆ ਤਾਂ। ਹਾਂ, ਵੇਹਨੇ ਆਪਾਂ। ਮੌਸਮ ਸਹੀ ਆ, ਮੌਸਮ ਸੋਹਣਾ ਹੋਇਆ ਪਿਆ, ਪਰ ਲਸ਼ਕਦਾ ਗੜਕਦਾ ਜਦੋਂ ਆਉਂਦਾ ਨਾ, ਉਦੋਂ ਬਹੁਤ ਡਰ ਲੱਗਦਾ ਏ। ਮੀਂਹ ਤਾਂ ਚੱਲ ਜਿਹੜਾ ਪੈਣਾ ਪੈਣਾ ਹੀ ਆ। ਮਸਾਂ ਅਸੀਂ ਪਹੁੰਚੇ ਘਰੇ ਆ ਕੇ। ਲਓ ਜੀ, ਅੱਜ ਆਪਾਂ ਨੂੰ ਮਦਰਸ ਡੇ ਵਾਲੇ ਦਿਨ ਏਕਮ ਨੇ ਗਿਫਟ ਕੀਤਾ ਚਾਕਲੇਟ, ਟੌਫੀਆਂ, ਚਾਰ, ਤਿੰਨ, ਚਾਰ ਚਾਕਲੇਟ, ਨਹੀਂ, ਪੰਜ ਚਾਕਲੇਟ, ਚਾਰ ਟੌਫੀਆਂ। ਇਹ ਕੁਛ ਗਿਫਟ ਮਿਲਿਆ ਆਪਾਂ ਨੂੰ ਅੱਜ ਏਕਮ ਹੋਣਾਂ ਤੋਂ, ਦੋਨਾਂ ਭੈਣ ਭਰਾਵਾਂ ਤੋਂ। ਤੇ ਹਜੇ ਆਪਣਾ ਪੱਕਾ ਗਿਫਟ ਇੱਕ ਰਹਿੰਦਾ ਨਾ। ਕਿਹੜਾ ਗਿਫਟ ਰਹਿੰਦਾ ਏਕਮ?
ਸੂਟ।
ਨਹੀਂ, ਸੂਟ ਨਹੀਂ, ਹੋਰ ਕੁਛ, ਕੋਈ ਹੋਰ ਗਿਫਟ ਦੇਣਾ ਇਹਨੇ ਇੱਕ। ਉਹ ਕਹਿੰਦਾ ਥੋੜਾ ਜਿਹਾ ਹੋਰ ਡਿਲੇ ਹੋ ਗਿਆ, ਹੁਣ ਥੋੜੇ ਦਿਨ ਰੁਕ ਕੇ ਦਊਗਾ। ਤੇ ਆਹ ਆਪਾਂ ਨੂੰ ਮਿਲ ਚੁੱਕਿਆ ਹੈ। Thank you so much. Thank you Pari. Thank you Ekam.
ਇਹ ਤਾਂ ਮੇਰੇ ਵੱਲੋਂ ਆ।
ਅੱਛਾ, ਏਕਮ ਵੱਲੋਂ ਹੀ ਆ ਇਹ, ਪਰੀ ਵੱਲੋਂ?
ਕੋਈ ਨਹੀਂ, ਤੁਹਾਨੂੰ ਸੂਟ ਦਵਾ ਦੂੰ।
ਚੱਲ ਠੀਕ ਆ। ਚੱਲ ਫਿਰ ਐਂ ਕਰ ਲਿਓ, ਜਿਵੇਂ ਮਰਜ਼ੀ ਕਰ ਲਿਓ। ਚੱਲ ਠੀਕ ਆ। ਚਲੋ ਜੀ, ਅੱਜ ਆਪਾਂ ਨੂੰ ਮਿਲ ਚੁੱਕਿਆ ਗਿਫਟ ਮਦਰਸ ਡੇ ਤੇ। ਤੇ ਹੁਣ ਇਸੇ ਨਾਲ ਆਪਾਂ ਅੱਜ ਦਾ ਬਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਨਾਲ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ, ਤੇ ਜੇ ਵਧੀਆ ਲੱਗਿਆ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਫਿਰ ਨੈਕਸਟ ਬਲੌਗ ਦੇ ਵਿੱਚ। Bye bye.